ਇਹ ਤਾਂ ਮੌਜੂਦਾ ਜਿਹੜੀ ਸਰਕਾਰਾਂ ਉਹ ਹਮੇਸ਼ਾ ਹੀ punjab ਨਾਲ ਹਮ ਵਿਤਕਰਾ ਕਰਦੀਆਂ ਆਈਆਂ ਨੇ। ਉਸ ਸਮੇਂ ਹਾਲਾਂਕਿ ਸਾਡੇ ਜਿਹੜੇ ਪੀ ਇੰਦਰਾ ਗਾਂਧੀ ਸੀ, ਜਿਹਨਾਂ ਦੇ ਵੱਲੋਂ ਆਰਡਰ ਜਾਰੀ ਕੀਤੇ ਗਏ ਫੌਜ ਨੂੰ, ਬਹੁਤ ਗਲਤ ਹੋਇਆ, ਬਹੁਤ ਨਿਹੱਥੇ ਲੋਕ ਮਾਰੇ ਗਏ, ਛੋਟੇ ਛੋਟੇ ਬੱਚੇ ਤੱਕ ਮਾਰੇ ਗਏ। ਤਾਂ ਇਹ ਹਾਲਾਂਕਿ ਇਸ ਤੁਹਾਨੂੰ ਦੱਸ ਦਈਏ ਕਿ ਅਪਡੇਟ ਤੇ ਹਰਜਿੰਦਰ ਸਿੰਘ ਧਾਮੀ ਹੋਰ ਬੜੇ ਵੱਡੇ ਵੱਡੇ ਆਗੂਆਂ ਦਾ ਮੈਸੇਜ ਆ ਗਿਆ ਹੈ ਕਿ punjab ਦੇ ਨਾਲ ਅਸੀਂ ਬਿਲਕੁਲ ਹੀ ਕੁਝ ਹੀ ਬਰਦਾਸ਼ਤ ਨਹੀਂ ਕਰਾਂਗੇ। ਤੇ ਮੈਂ ਤੁਹਾਨੂੰ ਇੱਕ ਅਪਡੇਟ ਦੇਵਾਂਗਾ, ਉਹ ਵਿੱਚ ਦੇਵਾਂਗਾ ਕੀ ਹੈ ਇਹਦੇ ਬਾਰੇ ਅਪਡੇਟ। ਜਿੱਥੇ ਸਰਕਾਰਾਂ ਕੰਮ ਨਹੀਂ ਆਈਆਂ, ਉੱਥੇ ਕਈ ਬਾਲੀਵੁੱਡ ਦੇ ਐਕਟਰ ਕੰਮ ਆਏ ਨੇ, ਉਹ ਵੀ ਤੁਹਾਨੂੰ ਦੱਸਾਂਗੇ। ਤਾਂ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਜੁੜੇ ਨੇ ਸਾਡੇ ਸਹਿਯੋਗੀ ਪੱਤਰਕਾਰ ਮਾਨਸਾ ਤੋਂ ਰਜਿੰਦਰ ਸਿੰਘ ਜੀ। ਸਿੱਧਾ ਚੱਲਦੇ ਹਾਂ ਉਹਨਾਂ ਕੋਲ। ਰਜਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਅੱਜ ਦਾ ਦਿਨ ਅਜਿਹਾ ਦੇਖੋ, ਘੱਟੋ ਘੱਟ ਪੰਤਾਲੀ ਛਿਆਲੀ ਸਾਲ ਹੋ ਗਏ, ਪਰ ਉਹ ਜ਼ਖਮ ਜਿਹੜੇ ਲੋਕਾਂ ਦੇ ਦਿਲਾਂ 'ਚ ਲੱਗੇ ਆ ਉਹ ਉਹ ਭੁੱਲਦੇ ਦੇ ਨਾਮ ਨਾਮ ਹੀ ਲੈਂਦੇ।
ਹਾਂਜੀ, ਦੇਖੋ ਇਕਤਾਲੀ ਸਾਲ ਹੋ ਗਏ ਜੀ ਇਹਨੂੰ ਉੱਨੀ ਸੌ ਚੁਰਾਸੀ ਤੋਂ ਲੈ ਕੇ, ਕਿਉਂਕਿ ਉਦੋਂ ਪਹਿਲਾਂ ਵੀ ਦੋ ਘੱਲੂਘਾਰੇ ਹੋਏ ਨੇ।
ਜੀ ਜੀ।
ਇੱਕ ਮੇਰਾ ਖਿਆਲ ਹੈ ਵੀ ਸਤਾਰਾਂ ਸੌ ਸੱਠ ਬਾਹਠ ਦੇ ਨੇੜੇ ਹੋਇਆ ਜੀ। ਇੱਕ ਉਦੋਂ ਬਾਅਦ, ਕਿਉਂਕਿ ਇੱਕ ਘੱਲੂਘਾਰੇ ਦੇ ਵਿੱਚ ਲਗਭਗ ਸੱਤ ਹਜ਼ਾਰ ਸਿੱਖ ਦੀ ਜਾਨ ਚਲੀ ਗਈ ਸੀ ਜਾਂ ਸ਼ਹੀਦੀਆਂ ਪ੍ਰਾਪਤ ਕਰ ਗਈ ਸੀ।
ਹਾਂਜੀ ਹਾਂਜੀ ਜੀ
ਜਿਹੜਾ ਦੂਜਾ ਘੱਲੂਘਾਰਾ ਹੋਇਆ ਸ਼ਾਹ ਅਬਦਾਲੀ ਉਹ ਉਹਦੇ ਵੇਲੇ, ਮਤਲਬ ਉਹਦੇ ਚ ਲਗਭਗ ਪੈਂਤੀ ਹਜ਼ਾਰ ਜਿਹੜਾ ਸਿੱਖ ਉਹ ਸ਼ਹੀਦੀਆਂ ਪ੍ਰਾਪਤ ਕਰ ਗਿਆ ਸੀ। ਤੀਜਾ ਇਹ ਉੱਨੀ ਸੌ ਚੁਰਾਸੀ ਵਾਲਾ ਘੱਲੂਘਾਰਾ ਹੋਇਆ, ਇਹਦੇ ਚ ਤਾਂ ਕੋਈ ਅਣਗਿਣਤ ਹੀ ਸਿੱਖ ਸ਼ਹੀਦੀਆਂ ਪਾ ਗਏ, ਮਤਲਬ ਜਿਹਦਾ ਜ਼ਖਮ ਅੱਜ ਤੱਕ ਵੀ ਤਾਜ਼ਾ ਨੇ ਤੇ ਨਾ ਭੁੱਲਣਯੋਗ ਇੱਕ ਯਾਦ ਬਣ ਗਈ। ਅਸਲ ਗੱਲ ਕੀ ਹੈ ਨਾ ਜੀ, ਇਹ ਅਸਲ ਗੱਲ ਇਹ ਹੈ ਵੀ ਥੋੜਾ ਜਿਹਾ ਪਿਛੋਕੜ 'ਚ ਜਾਣਾ ਪਊਗਾ।
ਜੀ
ਸਿੱਖ ਕੌਮ ਨੂੰ ਪਾੜਨ ਵਾਸਤੇ ਸੈਂਟਰ ਸਰਕਾਰ ਨੇ punjab ਦੇ ਵਿੱਚ ਡੇਰਾਵਾਦ ਨੂੰ ਉਤਸ਼ਾਹਿਤ ਕੀਤਾ, ਜਿਹਦੇ ਵਿੱਚ ਨਾਮੀ ਗ੍ਰਾਮੀ ਡੇਰੇ ਜਿਹੜੇ ਅੱਜ ਕੱਲ੍ਹ ਚੱਲ ਰਹੇ ਨੇ, ਇਹ ਨੇ ਉਦੋਂ ਉਹਨਾਂ ਕੋਲੇ ਸਾਰੇ ਦੋ ਦੋ ਤਿੰਨ ਤਿੰਨ ਕਿੱਲੇ ਜ਼ਮੀਨ ਦੇ ਸੀ ਤੇ ਉਦੋਂ ਬਾਅਦ ਮਤਲਬ ਸਰਕਾਰਾਂ ਦੀਆਂ ਸ਼ਹਿਆਂ ਸੀ, ਇਹਨਾਂ ਨੂੰ ਸਰਕਾਰਾਂ ਦੀ ਸੁਰੱਖਿਆ ਪ੍ਰਦਾਨ ਸੀ, ਜਿਹਦੇ ਕਰਕੇ ਡੇਰੇ ਅੱਜ ਕਰੋੜਾਂ ਰੁਪਈਆਂ ਦੇ ਮਾਲਕ, ਲੱਖਾਂ ਕਿੱਲਿਆਂ ਜ਼ਮੀਨਾਂ ਦੇ ਮਾਲਕ ਤੇ ਲੱਖਾਂ ਵੋਟਾਂ ਦੇ ਮਾਲਕ ਬਣ ਗਏ, ਜਿਹਦੇ ਨਾਲ ਸਿਆਸਤ ਦੇ ਕਾਰਨ ਸਿੱਖ ਧਰਮ ਨੂੰ ਪਾੜਨ ਵਾਸਤੇ ਇਹ ਸਾਰਾ ਕੁਝ ਹੋਇਆ, ਜਿਹਦੇ ਵਿੱਚ ਉੱਨੀ ਸੌ ਅਠੱਤਰ ਦੇ ਵਿੱਚ ਵੀ ਮਤਲਬ ਜਿਹੜਾ ਇੱਕ ਨਿਰੰਕਾਰੀ ਕਤਲਕਾਂਡ ਹੋਇਆ, ਮਤਲਬ ਉਦੋਂ ਪਹਿਲਾਂ ਵੀ ਥੋੜੀ ਥੋੜੀ ਅੰਗਿਆਰੀ ਇਹ ਸੁਲਗਦੀ ਸੀ, ਉਸ ਤੋਂ ਬਾਅਦ ਫਿਰ ਇਹ ਜ਼ਿਆਦਾ ਹੋ ਗਿਆ, ਜ਼ਿਆਦਾ ਚੱਲਦਾ ਰਿਹਾ।
ਜੀ
ਸੱਤਰ ਤੋਂ ਚੁਰਾਸੀ ਦੇ ਵਿੱਚ ਆ ਕੇ ਤਾਂ ਇਹ ਇੱਕ ਭਾਂਬੜ ਦਾ ਰੂਪ ਧਾਰਨ ਕਰ ਗਈ, ਜਿਹਦੇ ਵਿੱਚ ਮਤਲਬ ਸੈਂਕੜੇ ਨਿਹੱਥੇ ਲੋਕ, ਸੈਂਕੜੇ ਲੜਕੀਆਂ, ਸੈਂਕੜੇ ਬਜ਼ੁਰਗ, ਮਤਲਬ ਜਿਹੜੇ ਆਪਦੀ ਜਾਨ ਤੋਂ ਹੱਥ ਧੋ ਬੈਠੇ ਤੇ ਜਿਹਦਾ ਅੱਜ ਤੱਕ ਵੀ ਮਤਲਬ ਆਪਾਂ ਦਿਨ ਹੈ ਜਿਹੜਾ ਅਫਸੋਸ ਨਾਲ ਸ਼ਰਧਾਂਜਲੀ ਸਮਾਰੋਹ ਦੇ ਰੂਪ ਚ ਮਨਾ ਰਹੇ ਹਾਂ।
ਜੀ ਜੀ ਡਾਕਟਰ ਸਾਹਿਬ, ਇੱਕ ਬੜੀ ਮੰਦਭਾਗੀ ਉਸ ਦੀ ਘਟਨਾ ਇਹ ਵਾਪਰੀ ਕਿ ਜਿਵੇਂ ਤੁਸੀਂ ਸਾਨੂੰ ਦੱਸਿਆ, ਡੇਰਾਵਾਦ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜੀ ਉਸ ਦਿਨ ਆਪਣੇ ਜਿਹੜੇ ਕਿ ਕਾਫੀ ਲੋਕ ਸੀਗੇ ਉੱਥੋਂ ਦੇ punjab ਦੇ, ਜਿਹੜੇ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਪਾਠ ਕਰ ਰਹੇ ਸੀ, ਤੇ ਇੰਦਰਾ ਗਾਂਧੀ ਨੇ ਹੁਕਮ ਦਿੱਤਾ ਸਿੱਧਾ ਹੀ ਵੀ ਫੌਜ ਦੀ ਐਂਟਰੀ ਕਰਾ ਦਿਓ, ਔਰ ਦਰਬਾਰ ਸਾਹਿਬ ਦੇ ਵਿੱਚ ਫੌਜ ਦੀ ਐਂਟਰੀ ਕਰਨਾ, ਉਹ ਨਿਸ਼ਾਨ ਅੱਜ ਤੱਕ ਵੀ ਉੱਥੇ ਨੇ। ਨਿਹੱਥੇ ਯਾਨੀ ਉੱਥੇ ਕਤਲ ਕੀਤੇ ਗਏ, ਛੋਟੇ ਛੋਟੇ ਬੱਚੇ ਮਾਰੇ ਗਏ। ਜਦ ਕਿ ਇਹ ਵੀ ਪਤਾ ਲੱਗ ਰਿਹਾ ਲੱਗਿਆ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜੀ ਆਪਣੇ ਆਪ ਨੂੰ ਗ੍ਰਿਫਤਾਰ ਕਰਾਉਣਾ ਚਾਹ ਰਹੇ ਸੀ ਲੋਕਾਂ ਨੂੰ ਬਚਾਉਣ ਦੇ ਲਈ, ਪਰ ਕੁਝ ਗੱਦਾਰ ਸੀ ਉਹਨਾਂ ਦੇ ਨਾਲ, ਜਿਵੇਂ ਤੁਸੀਂ ਡੇਰਾਵਾਦ ਦਾ ਨਾਮ ਦਿੱਤਾ, ਕੁਝ ਗੱਦਾਰ ਸੀ ਜੋ ਕਿ ਇੰਦਰਾ ਗਾਂਧੀ ਨਾਲ ਮਿਲ ਗਏ, ਜਿਨ੍ਹਾਂ ਨੇ ਪੂਰੀ ਲੋਕੇਸ਼ਨ ਦੱਸੀ ਕਿ ਸੰਤ ਭਿੰਡਰਾਂ ਜੀ ਇਹ ਜਗ੍ਹਾ ਤੇ ਪਾਠ ਕਰ ਰਹੇ, ਉੱਥੇ ਹੀ ਉਹ ਬੰਬ ਗਿਰਿਆ ਗਿਆ।
ਦੇਖੋ ਜੀ, ਇਹ ਗੱਲਾਂ ਤਾਂ ਹੁਣ ਸਾਰੀਆਂ ਹੈਗੀਆਂ ਨੇ। ਮਤਲਬ ਇਹ ਹੈ ਵੀ ਉਦੋਂ ਬਾਅਦ ਕਾਂਗਰਸ ਕਾਂਗਰਸ ਦਾ ਆ ਗਿਆ ਸੀ ਦਰਬਾਰਾ ਗਰੁੱਪ ਤੇ ਗਿਆਨੀ ਗਰੁੱਪ।
ਜੀ।
ਇਹ ਗਰੁੱਪਾਂ ਨੇ ਮਤਲਬ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਇਹ ਕਾਂਗਰਸ ਨੇ ਇੱਕ ਐਸੀ ਸਿਆਸੀ ਚਾਲ ਚੱਲੀ ਜਿਹਦੇ ਵਿੱਚ ਮਤਲਬ ਸਿੱਖ ਆਪਣੀ ਜਿਹੜਾ ਅਸਲ ਕੀ ਹੈ ਨਾ ਜੀ, ਜਿਹੜਾ ਸਿੱਖ ਸਿੱਖ ਇੱਕ ਕੌਮ ਤਾਂ ਹੈਗੀ ਆ, ਪਰ ਸਿੱਖ ਇੱਕ ਕੌਮ ਤੋਂ ਵੀ ਵੱਡੀ ਉਹ ਸ਼ਖਸੀਅਤ ਹੈ ਜਿਹੜਾ ਜ਼ਿੰਦਗੀ ਨੂੰ ਜਿਉਣਾ ਸਿੱਖਦਾ, ਉਹ ਸਿੱਖ ਹੈ ਜਿਹਦੇ ਵਿੱਚ ਤਿਆਗ ਦੀ ਭਾਵਨਾ ਹੁੰਦੀ ਹੈ।
ਜੀ। ਹਾਂਜੀ।
ਇਹ ਨਹੀਂ ਹੈ ਵੀ ਕੋਈ ਅਹੁਦੇ ਨਾਲ ਚੁੰਬੜਿਆ ਜਾਂ ਕਿਸੇ ਨੂੰ ਕੋਈ ਛੋਟਾ ਮੋਟਾ ਕੋਈ ਮਤਲਬ ਪ੍ਰਧਾਨਗੀ ਹੈ ਉਹਦੇ ਨਾਲ ਚੁੰਬੜਿਆ, ਮਤਲਬ ਇਹ ਸਿੱਖ ਦਾ ਕੰਮ ਨਹੀਂ ਹੁੰਦਾ ਜੀ। ਸਿੱਖ ਦਾ ਕੰਮ ਨੇ ਤਾਂ ਜ਼ਿੰਦਗੀ ਜਿਉਣ ਦਾ ਤਰੀਕਾ ਹੈ ਜਿਹੜਾ ਗੁਰੂ ਸਾਹਿਬ ਦੇ ਮੁਤਾਬਕ ਸਿੱਖ ਲਿਆ ਉਹ ਸਿੱਖ, ਉਹਨੂੰ ਅਹੁਦੇ ਨਾਲ ਪਿਆਰ ਨਹੀਂ ਹੁੰਦਾ, ਉਹਨੂੰ ਪੈਸੇ ਨਾਲ ਪਿਆਰ ਨਹੀਂ ਹੁੰਦਾ। ਬਦਕਿਸਮਤੀ ਇਹ ਹੈ ਵੀ ਜਿਹੜਾ ਗੁਰੂ ਨਾਨਕ ਨਾਮ ਲੇਵਾ ਸਿੱਖ ਹੈ ਜਿਹਨੂੰ ਆਪਾਂ ਕਹਿੰਦੇ ਆ, ਉਹ ਨਾ ਤਾਂ ਕਿਸੇ ਪਾਰਟੀ ਦਾ ਪ੍ਰਧਾਨ ਬਣਿਆ ਤੇ ਨਾ ਹੀ ਕਿਸੇ ਹੋਰ ਵੱਡੇ ਅਹੁਦੇ ਜਾਂ ਪਦਵੀ ਤੇ ਬਿਰਾਜਮਾਨ ਸਿਆਸੀ ਲੋਕਾਂ ਨੇ ਹੋਣ ਦਿੱਤਾ, ਜਿਹਦੇ ਕਰਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ, ਮਾਰ ਮਰਾਈ ਦੀਆਂ ਦੁਖਦਾਇਕ ਘਟਨਾਵਾਂ ਨੇ, ਇਹ ਵਾਪਰ ਰਹੀਆਂ ਨੇ।
ਮੈਂ ਮੈਂ ਤੁਹਾਡੀ ਗੱਲ ਤੇ ਆ ਜਾਣਾ ਅਹੁਦਿਆਂ ਦੀ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਉੱਥੇ ਸ਼ਹੀਦ ਕਰਨ ਦਾ ਇਹ ਮਤਲਬ ਸੀ ਕਿ ਇੰਦਰਾ ਗਾਂਧੀ ਨੂੰ ਪਤਾ ਸੀ ਕਿ ਜੇ ਇਹ ਬੰਦਾ ਬਾਹਰ ਆ ਗਿਆ ਤਾਂ ਮੇਰੀ ਯਾਨੀ ਜਿਹੜੀ ਕੁਰਸੀ ਉਹ ਚੱਲ ਜਾਏਗੀ ਔਰ ਇਹ ਬੰਦਾ ਮੇਰੀ ਕੁਰਸੀ ਤੇ ਵਿਰਾਜਮਾਨ ਹੋ ਜੇ, ਕਿਉਂਕਿ ਉਸ ਸਮੇਂ ਉਹਨਾਂ ਦਾ ਇੰਨਾ ਲੋਕਾਂ ਦੇ ਵਿੱਚ ਪ੍ਰਭਾਵ ਵਧੀਆ ਬਣ ਚੁੱਕਿਆ ਸੀ।
ਹਾਂਜੀ, ਪ੍ਰਭਾਵ ਤਾਂ ਬਣ ਗਿਆ। ਅਸੀਂ ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਲੈਕਚਰ ਮੈਂ ਸੁਣਿਆ ਜੀ, ਇੱਥੇ ਮਾਨਸਾ ਆਏ ਸੀਗੇ, ਮਤਲਬ ਬਹੁਤ ਹੀ ਲੈਕਚਰ ਗਰਮ ਵੀ ਸੀ ਤੇ ਲੈਕਚਰ ਸੱਚਾ ਵੀ ਸੀ।
ਜੀ। ਜੀ ਜੀ ਜੀ।
ਮਤਲਬ ਇਹ ਨਹੀਂ ਹੈ ਵੀ ਇਕੱਲਾ ਗਰਮ ਸੀਗਾ, ਗਰਮ ਵੀ ਸੀ ਔਰ ਸੱਚਾ ਵੀ ਸੀ। ਉਹਦੇ ਵਿੱਚ ਮਤਲਬ ਜਿਹੜੀਆਂ ਆਪਦੀਆਂ ਨਿੱਜੀ ਭਾਵਨਾਵਾਂ ਸੀਗੀਆਂ ਉਹ ਉਹਦੇ 'ਚ ਹੈ ਨਹੀਂ ਸੀਗੀਆਂ। ਉਹ ਉਹ ਬੰਦਾ ਮਤਲਬ ਸਿੱਖ ਧਰਮ ਵਾਸਤੇ, ਸਿੱਖ ਗੁਰੂ ਗ੍ਰੰਥ ਸਾਹਿਬ ਵਾਸਤੇ, ਸਿੱਖ ਮਰਿਆਦਾਵਾਂ ਵਾਸਤੇ ਆਪਦੀ ਕੁਰਬਾਨੀ ਦੇ ਗਿਆ ਅਤੇ ਉਹਦੇ ਵਿੱਚ ਹਰ ਟਾਈਮ ਕੁਰਬਾਨੀ ਦਾ ਜਜ਼ਬਾ ਤਿਆਰ ਬਰ ਤਿਆਰ ਰਹਿੰਦਾ ਸੀ। ਉਹ ਇਹ ਗੱਲ ਸੀ ਵੀ ਮੈਂ ਮਰ ਸਕਦਾ ਪਰ ਜੇ ਮੇਰੀ ਮੈਂ ਜ਼ਮੀਰ ਨਹੀਂ ਮੇਰੀ ਮਰ ਸਕਦੀ।
ਜੀ।
ਜਿਹੜਾ ਬੰਦਾ ਜ਼ਮੀਰ ਤੌਰ ਤੇ ਉੱਤੇ ਮਰ ਗਿਆ, ਉਹ ਚਾਹੇ ਇੱਥੇ ਧਰਤੀ ਦੇ ਉੱਤੇ ਤੁਰਿਆ ਫਿਰਦਾ, ਉਹ ਇੱਕ ਭਾਰ ਹੈ। ਇਹ ਉਹਦਾ ਕਹਿਣਾ ਹੁੰਦਾ ਸੀਗਾ ਜਿਹੜਾ ਉਸਨੇ ਆਪਣੇ ਅੰਤ ਸਮੇਂ ਤੱਕ ਵੀ ਆਪਣਾ ਪੁਗਾਇਆ।
ਡਾਕਟਰ ਸਾਹਿਬ, ਜਿਵੇਂ ਤੁਸੀਂ ਕਿਹਾ ਤੁਸੀਂ ਲੈਕਚਰ ਸੁਣਿਆ, ਮੈਨੂੰ ਇੰਨਾ ਨਹੀਂ ਪਤਾ, ਮੇਰੀ ਤੁਹਾਡੀ ਉਮਰ ਥੋੜਾ ਡਿਫਰੈਂਸ ਹੈ। ਮੈਂ ਲੱਭ ਰਿਹਾ ਸੀ, ਮੈਨੂੰ ਇਤਿਹਾਸ ਬਹੁਤ ਘੱਟ ਮਿਲਿਆ। ਕਹਿੰਦੇ ਪਤਾ ਹੈ, ਯਾਨੀ ਮੈਨੂੰ ਜਿਹੜਾ ਪਤਾ ਲੱਗਿਆ ਉਹ ਇੱਕ ਦੱਸਿਆ ਰਿਹਾ ਸੰਤ ਜਰਨੈਲ ਸਿੰਘ ਭਿੰਡਰਾਂ ਜੀ ਵਾਲੇ ਬਾਰੇ ਵੀ ਉਸ ਸਮੇਂ ਨਾ ਲੋਕਾਂ ਦੀਆਂ ਕੁੜੀਆਂ ਨੂੰ ਚੱਕ ਕੇ ਲੈਂਦੇ ਸੀ, ਬਲਾਤਕਾਰ ਕੀਤੇ ਜਾਂਦੇ ਸੀ, ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਨੇ ਤੀਰ ਚਲਾਏ ਸੀ। ਕਹਿੰਦੇ ਵੀ ਮੈਂ ਸਾਰੀਆਂ ਆਪਣੀਆਂ ਧੀਆਂ ਭੈਣਾਂ ਦੀ ਰਾਖੀ ਮੈਂ ਕਰਾਂਗਾ ਇਕੱਲਾ।
ਦੇਖੋ ਜੀ, ਉਦੋਂ ਜਿਹੜੀ ਇਹਨਾਂ ਦੀ ਲਹਿਰ ਸੀਗੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਲਹਿਰ, ਇਹਨੂੰ ਤਾਰਪੀੜੋ ਕਰਨ ਵਾਸਤੇ ਏਜੰਸੀਆਂ ਵੱਲੋਂ, ਸਰਕਾਰਾਂ ਵੱਲੋਂ ਇੱਕ ਇਹਦੇ ਪੈਰਲਲ ਬਲੈਕ ਕੈਟ ਕਿਸਮ ਦਾ ਜਿਹੜਾ ਕੋਈ ਸਿਸਟਮ ਸੀ ਉਹ ਚਲਾਇਆ ਗਿਆ, ਉਹ ਇਹਨਾਂ ਦੇ ਵਿੱਚ ਵਾੜਿਆ ਗਿਆ।
ਜੀ।
ਇਹਨਾਂ ਨੂੰ ਖਤਮ ਕਰਨ ਦੇ ਵਾਸਤੇ ਉਹ ਬੰਦੇ ਮਤਲਬ ਟਾਊਟਪਣਾ ਕਰਦੇ ਸੀਗੇ, ਇਹਨਾਂ ਨੂੰ ਪਤਾ ਨਹੀਂ ਲੱਗਣ ਦਿੱਤਾ ਤੇ ਇਹਨਾਂ ਨੂੰ ਮਰਵਾਉਣ ਦੇ ਵਿੱਚ ਮਤਲਬ ਇੱਕ ਸਿਆਸੀ ਚਾਲ ਸੀਗੀ। ਜਿਵੇਂ ਹੁਣ ਕੋਈ ਬੰਦਾ, ਦਸ ਬੰਦਿਆਂ ਦਾ ਗਰੁੱਪ ਹੈ ਇਹਨਾਂ ਦਾ, ਉਹਦੇ ਵਿੱਚ ਇੱਕ ਬੰਦਾ ਜਾਂ ਦੋ ਬੰਦੇ ਸਰਕਾਰੀ ਮਤਲਬ ਇਹਨਾਂ ਦੇ ਭੇਸ ਦੇ ਵਿੱਚ ਫਿੱਟ ਕਰਤੇ, ਜਿਹੜੇ ਲੁੱਟਾਂ ਖੋਹਾਂ ਨੂੰ ਅੰਜਾਮ ਦੇਣ ਲੱਗੇ ਤੇ ਗਲਤ ਹਰਕਤਾਂ ਕਰਨ ਲੱਗੇ, ਜਿਹਦੇ ਕਾਰਨ ਮਤਲਬ ਇਹਨਾਂ ਨੂੰ ਉਹਨਾਂ ਨੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ। ਗੱਲ ਕਰ ਲੋਕਾਂ ਨੂੰ ਫਿਰ ਵੀ ਹਕੀਕਤ ਦਾ ਪਤਾ ਸੀਗਾ ਵੀ ਇਹ ਕਾਰਵਾਈ ਹੈ ਜਿਹੜੀ ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਚੇਲਿਆਂ ਦੀ ਨਹੀਂ ਹੈਗੀ, ਇਹ ਕਾਰਵਾਈ ਦੂਸਰਿਆਂ ਦੀ ਹੈ।
ਹਾਂ।
ਇਹ ਅਸੀਂ ਸਾਨੂੰ ਚੰਗੀ ਤਰ੍ਹਾਂ ਪਤਾ ਹੈ, ਬਿਲਕੁਲ ਚੰਗੀ ਤਰ੍ਹਾਂ ਪਤਾ ਹੈ ਸਾਨੂੰ ਇਸ ਗੱਲ ਦਾ ਕਿ ਚਾਹੇ ਅਸੀਂ ਹਿੰਦੂ ਕਮਿਊਨਿਟੀ ਨੂੰ ਬਿਲੋਂਗ ਕਰਦੇ ਹਾਂ, ਪਰ ਅਸੀਂ ਕੋਈ
ਡਾਕਟਰ ਸਾਹਿਬ, ਸ਼ਰਮਾ ਜੀ ਵਿੱਚ ਆ ਕੇ ਲੈ ਲਈਏ।
ਲੈ ਲਓ, ਲੈ ਲਓ ਜੀ।
ਹੈਲੋ, ਹਾਂਜੀ ਸ਼ਰਮਾ ਜੀ, ਡਾਕਟਰ ਸਾਹਿਬ ਵੀ ਲਾਈਨ ਤੇ ਹੈ।
ਹੈਲੋ,
ਹਾਂਜੀ ਸ਼ਰਮਾ ਜੀ, ਡਾਕਟਰ ਸਾਹਿਬ ਲਾਈਨ ਤੇ ਹੈ।
ਸਤਿ ਸ੍ਰੀ ਅਕਾਲ ਸੋਢੀ ਸਾਹਿਬ।
ਸਤਿ ਸ਼੍ਰੀ ਅਕਾਲ, ਡਾਕਟਰ ਸਾਹਿਬ ਵੀ ਲਾਈਨ ਤੇ ਆਪਣੇ ਮਾਨਸਾ ਵਾਲੇ।
ਜੀ ਸਰ, ਜੀ ਸਰ।
ਕੀ ਕਹਿਣਾ ਚਾਹੋਗੇ? ਜੂਨ ਦਾ ਮਹੀਨਾ ਨਾ ਤਾਂ ਭੁੱਲ ਸਕਦੇ ਆ ਪੰਜਾਬ ਤੇ ਨਾ ਹੀ ਯਾਨੀ ਕਿ ਬਖਸ਼ਣਯੋਗ ਹੈ।
ਬਿਲਕੁਲ ਬਿਲਕੁਲ। ਦੇਖੋ, ਇੱਕ ਬਹੁਤ ਦੁਖਦਾਈ ਜਿਹਨੂੰ ਕਹਿ ਦਿੰਦੇ ਆ ਦਿਨ ਹੈ ਤੇ ਬਹੁਤ ਦੁਖਦਾਈ ਜਿਹੜੀ ਘਟਨਾ ਹੈ ਸਾਡੇ ਪੰਜਾਬ ਦੇ ਨਾਲ ਜਿਹੜੀ ਹੋਈ ਸੀਗੀ ਜੀ।
ਜੀ
ਪੰਜਾਬ ਦੇ ਵਿੱਚ ਕਿਆ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਹਲਚਲ ਇਸ ਚੀਜ਼ ਦੀ ਮਚੀ ਸੀ।
ਜੀ ਜੀ
ਇਸ ਅੱਗ ਦਾ ਸੇਕ ਪੂਰੇ ਹਿੰਦੁਸਤਾਨ 'ਚ ਲੱਗਿਆ ਸੀਗਾ ਜੀ।
ਜੀ,
ਐਦਾਂ ਦਾ ਸੇਕ ਲੱਗਿਆ ਵੀ ਜਿਹੜਾ ਹਲੇ ਤੱਕ ਅਸੀਂ ਜਿਹੜੇ ਕਹਿ ਦਿੰਦੇ ਵੀ ਅਸੀਂ ਤਾਬ ਨਹੀਂ ਜੀ ਆਏ।
ਸਹੀ ਗੱਲ ਹੈ।
ਦੇਖੋ, ਸਮੇਂ ਦੀਆਂ ਸਰਕਾਰਾਂ, ਜਿਹੜੇ ਪੋਲੀਟੀਸ਼ੀਅਨ ਹੁੰਦੇ ਆ ਜਾਂ ਪੋਲੀਟੀਸ਼ੀਅਨ ਲੋਕ ਹੁੰਦੇ ਆ, ਮੰਤਰੀ ਸੰਤਰੀ ਹੁੰਦੇ ਆ, ਸਮੇਂ ਦੀਆਂ ਸਰਕਾਰਾਂ ਹੁੰਦੀਆਂ, ਇਹ ਸੋਢੀ ਸਾਹਿਬ ਹਮੇਸ਼ਾ ਹੀ ਆਪਣੇ ਮਰਜ਼ੀ ਕਰਦੀ ਆ ਰਹੀ ਹੈ।
ਜੀ, ਜੀ ਜੀ,
ਹਮੇਸ਼ਾ ਹੀ ਜਦੋਂ ਹੱਥ ਦੇ ਵਿੱਚ ਲੱਠ ਆ ਜਾਂਦੀ ਹੈ ਤਾਂ ਇਹਨਾਂ ਦੀ ਮੱਝ ਹੋ ਜਾਂਦੀ ਹੈ ਜੀ।
ਸਹੀ ਗੱਲ ਹੈ।
ਦੇਖੋ ਕਿੰਨਾ ਜਿਹੜਾ ਜਿਹਨੂੰ ਕਹਿੰਦੇ ਨੇ ਕਿੰਨੇ ਲੋਕ ਵਿਛੜੇ ਆ, ਕਿੰਨੇ ਪਰਿਵਾਰ ਵਿਛੜੇ ਆ, ਕਿੰਨੇ ਲੋਕਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਫੂਕੇ ਗਏ ਆ। ਮੋਨੇ ਬੰਦਿਆਂ ਨੇ ਸਰਦਾਰਾਂ ਨੂੰ ਮਾਰਿਆ, ਸਰਦਾਰਾਂ ਨੇ ਮੋਹਨਿਆਂ ਨੂੰ ਮਾਰਿਆ, ਆਪਣੇ ਨੂੰ ਆਪਣਾ ਜਿਹੜਾ ਮਾਰ ਰਿਹਾ ਸੀਗਾ। ਕਿਉਂ? ਕਿਉਂਕਿ ਜਿਹੜੀਆਂ ਸਰਕਾਰਾਂ ਸੀਗੀਆਂ ਇਹਨਾਂ ਨੀਤੀਆਂ ਤੇ ਨੀਤ ਸਾਫ਼ ਨਹੀਂ ਸੀ।
ਇੱਕ ਮਿੰਟ ਸ਼ਰਮਾ ਜੀ, ਇੱਕ ਹੋਰ ਆਪਣੇ ਬਾਬਾ ਜੁੜ ਗਏ ਨੇ, ਸਪੈਸ਼ਲ ਇਹਨਾਂ ਨੂੰ ਕਿਹਾ ਸੀ, ਹੁਣ ਆਏ ਨੇ, ਇਹਨਾਂ ਨੂੰ ਵੀ ਲਾਈਨ ਤੇ ਲੈਣਾ, ਤੁਸੀਂ ਵੀ ਲਾਈਨ ਤੇ ਰਹੋ, ਡਾਕਟਰ ਸਾਹਿਬ ਵੀ ਲਾਈਨ ਤੇ ਨੇ।
ਜੀ ਜੀ।
ਹੈਲੋ ਹੈਲੋ, ਸਤਿ ਸ਼੍ਰੀ ਅਕਾਲ।
ਹੈਲੋ, ਸਤਿ ਸ਼੍ਰੀ ਅਕਾਲ।
ਰਿੰਪੀ ਬਾਬਾ ਜੀ ਬੋਲ ਰਹੇ ਹੋ?
ਹਾਂਜੀ ਹਾਂਜੀ
ਹਾਂਜੀ, ਆਪਣੇ ਨਾਲ ਨਾ ਇਸ ਸਮੇਂ ਰਜਿੰਦਰ ਸਿੰਘ ਜੀ ਮਾਨਸਾ ਜੁੜੇ ਹੋਏ ਨੇ ਤੇ ਆਪਣੇ ਪੱਤਰਕਾਰ ਜੁੜੇ ਹੋਏ ਨੇ ਸੰਜੀਵ ਸ਼ਰਮਾ ਜੀ ਖਰੜ ਤੋਂ, ਤੇ ਇਹਨਾਂ ਨੂੰ ਮੈਂ ਦੱਸ ਦਿੰਦਾ ਵੀ ਇਹ ਰਿੰਪੀ ਬਾਬਾ ਜੀ ਪਟਿਆਲੇ ਤੋਂ ਨੇ, ਮੇਰੇ ਮਿੱਤਰ ਵੀ ਨੇ, ਇਹਨਾਂ ਨੂੰ ਬਹੁਤ ਜਾਣਕਾਰੀ ਵੀ ਹੈਗੀ ਹੈ। ਇਹ ਨਹੀਂ ਬੋਲਣਾ ਚਾਹੁੰਦੇ ਸੀ ਫਿਰ ਤੋਂ ਕੋਈ ਗਲਤ ਬੋਲਿਆ ਜਾਏਗਾ। ਮੈਂ ਕਿਹਾ ਨਹੀਂ, ਅਸੀਂ ਸੱਚ ਦਿਖਾਣਾ। ਬਾਬਾ ਜੀ ਡਰਨ ਦੀ ਕੋਈ ਲੋੜ ਨਹੀਂ, ਜੋ ਅੱਜ ਦੇ ਦਿਨ ਇਕਤਾਲੀ ਸਾਲ ਪਹਿਲਾਂ ਹੋਇਆ ਕੀ ਉਹ ਠੀਕ ਹੋਇਆ?
ਵੀਰ ਜੀ, ਪਹਿਲਾਂ ਤਾਂ ਸਾਧ ਸੰਗਤ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਤੇ ਵੀਰ ਜੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਵੀ ਚੁਰਾਸੀ ਇੱਕ ਉਹ ਜ਼ਖਮ ਹੈ, ਸਾਡੇ ਦਿਲ ਨੂੰ ਉਹ ਜ਼ਖਮ ਦਿੱਤਾ ਹੋਇਆ ਵੀ ਜਦੋਂ ਜਦੋਂ ਜੂਨ ਦਾ ਮਹੀਨਾ ਆਉਂਦਾ ਨਾ ਤੇ ਸਾਡਾ ਸਾਡੇ ਤਨ ਮਨ ਨੂੰ ਸਾਨੂੰ ਪੁੱਛੋ ਵੀ ਕੀ ਬੀਤੀ ਹੈ।
ਜੀ
ਇਹਨਾਂ ਨੇ ਨਿੱਕੇ ਨਿੱਕੇ ਬੱਚੇ ਨੇ ਛੱਡੇ, ਬਜ਼ੁਰਗ ਨਹੀਂ ਛੱਡੇ, ਬਤਾਓ ਨਵੀਆਂ ਵਿਆਹੀਆਂ ਭੈਣਾਂ, ਇਹਨਾਂ ਨੇ ਬਹੁਤ ਅੱਤ ਚੱਕੀ ਸਰਕਾਰਾਂ ਨੇ, ਹਜੇ ਤੱਕ ਉਹੀ ਚੱਲਦਾ ਆ ਰਿਹਾ ਵੀਰ ਜੀ।
ਜੀ
ਸੋਚ ਤੇ ਜਿਹੜਾ ਜਿਹੜਾ ਚੱਲੇਗਾ ਨਾ, ਇਹਨਾਂ ਨੂੰ ਇੰਨਾ ਚੁੱਭਦਾ ਵੀ ਉਹਨੂੰ ਚੱਕ ਕੇ ਜੇਲ੍ਹਾਂ 'ਚ ਸੁੱਟਣਗੇ।
ਜੀ।
ਹੁਣ ਸਮਾਂ ਇਹ ਚੱਲ ਰਿਹਾ ਕਿ ਜਿਵੇਂ ਚੁਰਾਸੀ 'ਚ ਇਹ ਲਾ ਲਓ ਵੀ ਇਹਨਾਂ ਨੇ ਸੰਤ ਕਹਿੰਦੇ ਸੀ ਵੀ ਬਾਣੀ ਬਾਣੇ ਨਾਲ ਜੁੜੋ, ਠੀਕ ਹੈ ਜੀ, ਤੇ ਉਹ ਬਾਣੀ ਬਾਣੇ ਨਾਲ ਜਦੋਂ ਲੋਕ ਜੁੜਨ ਲੱਗੇ ਤੇ ਇਹਨਾਂ ਨੂੰ ਇੰਨਾ ਕੁ ਖਤਰਾ ਮਹਿਸੂਸ ਹੁੰਦਾ ਨਾ, ਜਦੋਂ ਸਿੰਘ ਤਿਆਰ ਬਰ ਤਿਆਰ ਹੁੰਦੇ ਨੇ ਤੇ ਇਹਨਾਂ ਨੂੰ ਸਭ ਤੋਂ ਪਹਿਲੀ ਗੱਲ ਹੈ, ਜਦੋਂ ਅਸੀਂ ਬਾਰਡਰ ਤੇ ਲੜਦੇ ਹਾਂ ਤਾਂ ਉਦੋਂ ਅਸੀਂ ਹਨਾ ਜਵਾਨ ਹੈ ਜੀ, ਹਾਂਜੀ ਸਾਡੇ ਦੇਸ਼ ਦਾ ਮਾਣ ਨੇ ਜੀ, ਸਿੱਖ ਰੈਜੀਮੈਂਟ ਹੈ, ਇਹ ਹੈ ਉਹ ਹੈ, ਬਹੁਤ ਕੁਝ ਕਹਿੰਦੇ ਨੇ।
ਜੀ ਜੀ।
ਪਰ ਜਦੋਂ ਕੋਈ ਸਿੱਖ ਗੁਰੂ ਦਾ ਬਾਣਾ ਪਾ ਕੇ ਸੱਚ ਬੋਲਦਾ ਤਾਂ ਉਹਨੂੰ ਜੇਲ੍ਹਾਂ ਵਿੱਚ ਡੱਕਿਆ ਜਾਂਦਾ ਬਾਈ ਜੀ।
ਜੀ।
ਚੁਰਾਸੀ ਵਿੱਚ ਵੀ ਇਹੀ ਕੀਤਾ, ਸੰਤ ਜੋੜ ਰਹੇ ਸੀ।
ਇੱਕ ਮਿੰਟ ਰਿੰਪੀ ਬਾਬਾ ਜੀ, ਤੁਸੀਂ ਹੋਲਡ ਤੇ ਰਹੋ, ਮੈਂ ਰਜਿੰਦਰ ਜੀ ਤੋਂ ਜਵਾਬ ਲੈਣਾ। ਰਜਿੰਦਰ ਜੀ ਵੀ ਬਹੁਤ ਵਧੀਆ ਇਸ ਗੱਲ ਨੂੰ ਸਹਿਮਤ ਹੁੰਦੇ ਨੇ। ਰਜਿੰਦਰ ਜੀ ਸੁਣ ਰਹੇ ਹੋ ਤੁਸੀਂ?
ਹਾਂਜੀ ਹਾਂਜੀ, ਸੁਣ ਰਹੇ ਹਾਂ।
ਰਜਿੰਦਰ ਜੀ, ਇਹਨਾਂ ਦਾ ਬਾਬਾ ਜੀ ਦਾ ਕਹਿਣਾ ਹੈ ਕਿ ਜਦੋਂ ਤਾਂ ਦੇਖੋ ਆਪਣੇ ਲੋਕ ਉੱਥੇ ਸ਼ਹੀਦ ਹੁੰਦੇ ਆ ਬਾਰਡਰ ਤੇ, ਉਹ ਤਾਂ ਅਸੀਂ ਵਧੀਆ ਸਿੱਖ ਕੌਮ, ਤੇ ਜਦੋਂ ਅਸੀਂ ਬਾਣੀ ਨਾਲ ਜੁੜਦੇ ਹਾਂ ਤਾਂ ਅਸੀਂ ਮਾੜੇ ਹਾਂ। ਉਸ ਟਾਈਮ ਯਾਨੀ ਸੰਤ ਭਿੰਡਰਾ ਜੀ ਵਾਲੇ ਉਹ ਬਾਣੀ ਨਾਲ ਜੋੜ ਰਹੇ ਲੋਕਾਂ ਨੂੰ, ਉਹ ਤਾਂ ਮਾੜੇ ਸੀ।
ਕਾਰਨ ਕੀ ਹੈ ਨਾ ਜੀ, ਜਿਹੜਾ ਇਹ ਬਾਬਾ ਜੀ ਨੇ ਕਿਹਾ, ਇਹਨਾਂ ਨੇ ਵਾਕਈ ਮਤਲਬ ਹੰਡਰਡ ਪਰਸੈਂਟ ਗੱਲ ਸੱਚੀ ਕਹੀ ਹੈ, ਪਰ ਇਹਦੇ ਵਿੱਚ ਇੱਕ ਕਾਰਨ ਹੈ, ਕਿਉਂਕਿ ਸਿੱਖ ਧਰਮ ਇੱਕ ਦੁਨੀਆ ਦੇ ਮਹਾਨ ਧਰਮਾਂ ਦੇ ਵਿੱਚੋਂ ਇੱਕ ਹੈ, ਪਰ ਜਿਹੜੇ ਸਿੱਖ ਧਰਮ ਦੇ ਆਗੂ ਨੇ ਅਹੁਦੇ ਤੇ ਪਦਵੀਆਂ ਤੇ ਬਿਰਾਜਮਾਨ ਨੇ, ਉਹ ਜਿੰਨਾ ਲੋਕਾਂ ਨੇ ਸਿੱਖ ਧਰਮ ਵਾਸਤੇ ਕੁਰਬਾਨੀ ਦਿੱਤੀ ਹੋਈ ਹੈ, ਪੱਚੀ ਪੱਚੀ ਸਤਾਈ ਸਤਾਈ ਮੈਂਬਰਾਂ ਦੀਆਂ ਕੁਰਬਾਨੀਆਂ ਸ਼ਹੀਦੀਆਂ ਦਿੱਤੀਆਂ ਹੋਈਆਂ ਨੇ, ਉਹਨਾਂ ਲੋਕਾਂ ਨੂੰ ਪਿੱਛੇ ਕੀਤਾ ਹੋਇਆ।
ਹਾਂ, ਦੱਸੋ। ਹਾਂਜੀ ਜੀ ਜੀ। ਜੀ ਜੀ
ਜਿਨ੍ਹਾਂ ਨੇ ਕਦੇ ਕੱਟੇ ਦੀ ਕੁਰਬਾਨੀ ਨਹੀਂ ਦਿੱਤੀ, ਉਹ ਲੋਕ ਮੂਹਰੇ ਨੇ।
ਜੀ ਜੀ
ਇਸ ਕਰਕੇ ਸਿੱਖ ਪੰਥ ਦੇ ਵਿੱਚ ਇਹ ਦੁਬਿਧਾ ਹੈ, ਜਿੰਨਾ ਚਿਰ ਸਿੱਖ ਧਰਮ ਦੀ ਕਮਾਂਡ ਜਿਹੜੇ ਵਾਕਈ ਕੁਰਬਾਨੀ ਵਾਲੇ ਸਿੱਖ ਨੇ ਉਹਨਾਂ ਦੇ ਹੱਥ ਦੇ ਵਿੱਚ ਨਹੀਂ ਆਉਂਦੀ, ਓਨਾ ਚਿਰ ਮਤਲਬ ਜਿਹੜਾ ਇਹ ਮਾਰਮਰਾਈ ਦਾ ਦੌਰ ਹੈ ਤੇ ਇਹ ਚੱਲਦਾ ਰਹੂ।
ਡਾਕਟਰ ਸਾਹਿਬ ਡਾਕਟਰ ਸਾਹਿਬ ਮੈਂ ਇੱਕ ਸਵਾਲ ਕਰਨਾ ਚਾਹੁੰਦਾ। ਪਹਿਲਾਂ ਪਹਿਲਾਂ ਤੁਸੀਂ ਜਵਾਬ ਪਹਿਲਾਂ ਤੁਸੀਂ ਜਵਾਬ ਦਿਓ, ਫਿਰ ਮੈਂ ਸ਼ਰਮਾ ਜੀ ਕੋਲ ਜਾਵਾਂਗਾ, ਰਿੰਪੀ ਬਾਬਾ ਜੀ ਕੋਲ ਜਾਵਾਂਗਾ, ਲਾਈਨ ਤੇ ਨੇ। ਮੈਂ ਮੰਨਦਾ ਵੀ ਪੈਸਾ ਜ਼ਖਮ ਨੂੰ ਕਦੇ ਨਹੀਂ ਭਰ ਸਕਦਾ, ਪਰ ਸਰਕਾਰਾਂ, ਕੇਂਦਰ ਸਰਕਾਰ ਉਦੋਂ ਇੰਦਰਾ ਗਾਂਧੀ ਸੀ, ਅੱਜ ਮੋਦੀ ਹੈ, ਕਿਸੇ ਨੇ ਨਹੀਂ ਪੁੱਛਿਆ ਉਹ ਜਿਹੜੇ ਸ਼ਹੀਦ ਹੋਏ ਪਰਿਵਾਰਾਂ ਨੂੰ, ਕੋਈ ਪੁੱਛਣ ਨਹੀਂ ਗਿਆ। ਪਰ ਹਾਂ, ਆਪਾਂ ਕੱਲ ਗੱਲ ਕਰ ਰਹੇ ਸੀ ਆਈਪੀਐਲ ਦੀ, ਪ੍ਰੀਤੀ ਇੰਟਾ ਆਈਪੀਐਲ ਦੀ ਯਾਨੀ ਕਿ ਓਨਰ ਹੈ ਇੱਕ ਫਰੈਂਚਾਈਜ਼ ਦੀ, ਉਹਨੇ ਦਸ ਕਰੋੜ ਰੁਪਇਆ ਐਲਾਨ ਕਰ ਦਿੱਤਾ ਹੈ ਜਿਹੜੇ ਸ਼ਹੀਦਾਂ ਨੂੰ। ਉਹਨੇ ਕਿਹਾ ਮੈਂ ਕੋਈ ਐਸਜੀਪੀਸੀ ਨਹੀਂ ਦਾਂਗੀ, ਕਿਸੇ ਸੰਸਥਾ ਦਾਂਗੀ, ਮੇਰੀ ਟੀਮ ਬਣੀ ਹੋਈ ਹੈ, ਮੇਰੀ ਟੀਮ ਕੱਲੇ ਕੱਲੇ ਸ਼ਹੀਦ ਦੇ ਘਰ ਜਾਏਗੀ, ਜੇ ਲੋੜ ਹੋਏਗੀ ਅਸੀਂ ਕਰਾਂਗੇ। ਦੇਖੋ ਇਹੋ ਜਿਹੇ ਬੰਦੇ ਅੱਗੇ ਆ ਰਹੇ ਆ, ਫਿਰ ਸਰਕਾਰਾਂ ਕਿਉਂ ਨਹੀਂ?
ਦੇਖੋ ਜੀ, ਆਉਣਾ ਗੱਲ ਤਾਂ ਉਹੀ ਹੈ ਨਾ ਫਿਰ, ਜਿਹੜੇ ਹੁਣ ਉਹਦੇ ਕੋਲੇ ਤਾਂ ਬਜਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਜਟ ਨਾਲੋਂ ਘੱਟ ਹੈ, ਉਹਦੇ ਕੋਲੇ ਤਾਂ ਕਾਫੀ ਘੱਟ ਹੈ।
ਜੀ
ਗੱਲ ਕਰ ਵੀ ਉਹਦੇ ਸੋਚ ਹੈ ਜਿਹੜੀ ਉਹ ਹੋਰ ਹੈ, ਜਦੋਂ ਕਿ ਸ਼ਾਇਦ ਉਹ ਪੰਜਾਬਣ ਵੀ ਨਹੀਂ ਹੈ।
ਜੀ
ਮਤਲਬ ਜਿਹੜਾ ਇਹ ਸੋਚ ਹੈ ਨਾ ਸਾਡੇ ਜਿਹੜੀ ਮਤਲਬ ਲੀਡਰਸ਼ਿਪ ਹੈ, ਮਾਫ ਕਰਨਾ ਮੈਂ ਬਾਬਾ ਜੀ ਨੂੰ ਕਹਿ ਰਿਹਾ, ਜਿਹੜੀ ਸਿੱਖ ਧਰਮ ਦੀ ਵੱਡੀ ਲੀਡਰਸ਼ਿਪ ਹੈ, ਆਲਾ ਕਮਾਂਡ ਹੈ, ਉਹਨਾਂ ਦੀ ਜਿਹੜੀ ਸੋਚ ਹੈ ਉਹ ਨਿੱਜੀ ਸੋਚ ਨੂੰ ਪਹਿਲ ਦਿੰਦੇ ਆ, ਜਿਹਦੇ ਕਰਕੇ ਪੰਥ ਪਿੱਛੇ ਹੈ।
ਜੀ ਜੀ ਆ ਆ
ਪਹਿਲਾਂ ਵਾਲੇ ਜਿਹੜੇ ਅਸਲੀ ਸਿੱਖ ਸੀ ਉਹ ਕਹਿੰਦੇ ਹੁੰਦੇ ਪੰਥ ਵਸੇ ਮੈਂ ਉੱਜੜਾਂ ਮਨ ਚੌਕ ਹਨੇਰਾ।
ਜੀ
ਪਰ ਗੱਲ ਕਰ ਜਿਹੜੇ ਅੱਜ ਦੇ ਨੇ ਆਪਣੇ ਬਿਰਾਜਮਾਨ ਨੇ, ਉਹ ਕਹਿੰਦੇ ਨੇ ਪੰਥ ਉੱਜੜਦਾ ਤਾਂ ਉੱਜੜ ਜੇ, ਲੜਦਾ ਤਾਂ ਲੜ ਜੇ, ਮਰਦਾ ਤਾਂ ਮਰ ਜੇ, ਪਰ ਮੇਰੀ ਕੁਰਸੀ, ਮੇਰੀ ਸੀਟ, ਮੇਰੀਆਂ ਸਲਾਮਾਂ ਮੈਨੂੰ ਸਲਾਮਤ ਰਹਿਣੀਆਂ ਚਾਹੀਦੀਆਂ ਨੇ।
ਖੜ ਜਾਓ ਖੜ ਜਾਓ ਖੜ ਜਾਓ, ਆਪਾਂ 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 ਇਹਦਾ ਜਵਾਬ ਰਿੰਪੀ ਬਾਬਾ ਹੀ ਲੈਂਦੇ ਆ, ਇਹਨਾਂ ਨੂੰ ਪਤਾ ਹੈ।
ਇਸੇ ਕਾਰਨ ਹੀ ਇਹ ਗੱਲ ਹੋ ਰਹੀ।
ਰਿੰਪੀ ਬਾਬਾ ਜੀ, ਸੁਣਿਆ ਤੁਸੀਂ ਵੀ ਜਿਹੜੇ ਅੱਜ ਦੇ ਵੱਡੇ ਵੱਡੇ ਸਾਡੇ ਪੰਥਕ ਆਗੂ ਨੇ, ਉਹ ਚਾਹੁੰਦੇ ਨੇ ਮੇਰਾ ਘਰ ਭਰਿਆ ਰਹੇ, ਪੰਥ ਨੂੰ ਨੁਕਸਾਨ ਹੁੰਦਾ ਹੋ ਜੇ।
ਜੀ ਜੀ ਇਹ ਸਮਾਂ ਇੱਕ ਐਸਾ ਚੱਲ ਰਿਹਾ ਵੀ ਤੁਹਾਨੂੰ ਪਤਾ ਵੀ ਮਾਇਆ ਦਾ ਪਹਿਰਾ ਇੰਨਾ ਤਗੜਾ ਹੈ ਨਾ ਕਿ ਮਾਇਆ ਸਭ ਤੇ ਹਾਵੀ ਹੋਈ ਪਈ ਹੈ।
ਜੀ ਜੀ
ਆਹ ਜਿਹੜੇ ਆਪਣੇ ਸਿੱਖ ਪ੍ਰਚਾਰਕ ਨੇ, ਠੀਕ ਹੈ, ਚਲੋ ਸਾਡੇ ਅਸੀਂ ਕਹਿੰਦੇ ਹਾਂ ਨਾ ਵੀ ਸਾਡਾ ਜਥੇਦਾਰ ਹਨਾ, ਸਾਡੇ ਪ੍ਰਧਾਨ, ਇਹ ਪਰ ਸਿੱਧੀ ਜਿਹੀ ਗੱਲ ਹੈ ਵੀ ਇਹ ਮਾਇਆ ਵਿੱਚ ਇੰਨੇ ਵੜ ਚੁੱਕੇ ਨੇ, ਇਹਨਾਂ ਨੂੰ ਸਿਰਫ ਆਪਣੇ ਘਰ ਦਿਖਦੇ ਨੇ, ਆਪਣੀਆਂ ਕੁਰਸੀਆਂ ਦਿਖਦੀਆਂ ਨੇ, ਆਪਣੀਆਂ ਜਥੇਦਾਰੀਆਂ ਦਿਖਦੀਆਂ ਨੇ। ਤੇ ਜਿੱਥੇ ਇਹਨਾਂ ਨੂੰ ਬੋਲਣ ਦੀ ਲੋੜ ਹੁੰਦੀ ਹੈ ਉੱਥੇ ਇਹ ਨਹੀਂ ਬੋਲਦੇ, ਤੇ ਜਿੱਥੇ ਇਹਨਾਂ ਦੀ ਜਗ੍ਹਾ ਤੇ ਕੋਈ ਸੂਰਮਾ, ਕੋਈ ਯੋਧਾ, ਕੋਈ ਜ਼ਮੀਰ ਰੱਖਣ ਵਾਲਾ ਜਦੋਂ ਬੋਲਦਾ ਨਾ, ਤਾਂ ਫਿਰ ਉਹਨੂੰ ਚੱਕ ਕੇ ਬਾਈ ਜੀ ਜੇਲ੍ਹਾਂ 'ਚ ਸੁੱਟਿਆ ਜਾਂਦਾ। ਇਹ ਸਾਡੀ ਸਭ ਤੋਂ ਵੱਡੀ ਮਾੜੀ ਗੱਲ ਹੈ ਸਿੱਖ ਕੌਮ ਦੇ ਵਿੱਚ ਵੀ ਸਾਨੂੰ ਆਪਣਾ ਹੀ ਮਾਰਦਾ, ਸਾਨੂੰ ਕੋਈ ਬੇਗਾਨਾ ਨਹੀਂ। ਜਦੋਂ ਵੀ ਹੋਇਆ ਨਾ, ਜਦੋਂ ਵੀ ਕੋਈ ਵੀ ਗੱਲ ਹੁੰਦੀ ਹੈ, ਸਾਨੂੰ ਢਾਹ ਲਾਉਂਦੇ ਨੇ ਤਾਂ ਆਪਣੇ ਹੀ ਲਾਉਂਦੇ ਨੇ।
ਖੜ
ਮੈਂ ਤੁਹਾਡੇ ਤੋਂ ਜ਼ਿਆਦਾ ਲੰਬੀ ਗੱਲ ਨਹੀਂ, ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣਾ।
ਜ਼ਰੂਰ।
ਮਾਂ ਨੇ ਇੱਕ ਵਾਰ ਜਦੋਂ ਜੰਗ ਹੋ ਕੇ ਹਟਿਆ ਤਾਂ ਮਹਾਰਾਜ ਨੇ ਕਿਹਾ ਵੀ ਭਾਈ ਆਹ ਜਿਹੜੇ ਮੁਸਲਮਾਨ ਪਏ ਨੇ ਤੇ ਆਹ ਜਿਹੜੇ ਆਪਣੇ ਸਿੱਖ ਸ਼ਹੀਦ ਹੋਏ ਨੇ, ਜਿਹੜੇ ਸਿੱਖ ਨੇ ਉਹਨਾਂ ਨੂੰ ਸੰਸਕਾਰ ਕਰ ਦਿਓ ਤੇ ਜਿਹੜੇ ਮੁਸਲਮਾਨ ਨੇ ਇਹਨਾਂ ਨੂੰ ਤੁਸੀਂ ਦਫਨਾ ਦਿਓ।
ਜੀ।
ਠੀਕ ਹੈ। ਤੇ ਜਿਹੜੇ ਆਪਣੇ ਸਿੰਘ ਸੀ ਉਹਨਾਂ ਦੇ ਵਿੱਚੋਂ ਕੁਝ ਇਹੋ ਜਿਹੇ ਸੀ ਵੀ ਜਿਨ੍ਹਾਂ ਨੇ ਕਿਹਾ ਯਾਰ ਬਹੁਤ ਟਾਈਮ ਲੱਗੂਗਾ, ਵੀ ਆਪਾਂ ਦੇਹਾਂ ਇੰਨੀਆਂ ਨੇ, ਵੀ ਕੁਝ ਸੰਸਕਾਰ ਕਰਨੀਆਂ ਨੇ, ਕੁਝ ਦਫਨਾਉਣੀਆਂ ਨੇ, ਏਦਾਂ ਦਾ ਟਾਈਮ ਲੱਗ ਜੂਗਾ। ਉਹਨਾਂ ਨੇ ਕੀ ਗਲਤੀ ਕੀਤੀ ਜੀ, ਜਿਹੜੇ ਸੰਸਕਾਰ ਸਿੱਖਾਂ ਦੇ ਹੋ ਰਹੇ ਸੀ ਉਹਨਾਂ ਦੇ ਵਿੱਚ ਹੀ ਮੁਸਲਮਾਨਾਂ ਨੂੰ ਸੰਸਕਾਰ ਕਰ ਦਿੱਤਾ ਗਿਆ। ਤੇ ਜਦੋਂ ਉਹ ਵਾਪਸ ਆਏ ਨਾ ਤੇ ਮਹਾਰਾਜ ਉੱਥੇ ਬੈਠੇ ਸੀ ਤੇ ਮਹਾਰਾਜ ਮੁਸਕਰਾਉਣ ਲੱਗੇ। ਸਿੰਘਾਂ ਨੇ ਪੁੱਛਿਆ ਮਹਾਰਾਜ ਕੀ ਗੱਲ ਹੋਈ ਹੈ ਵੀ ਤੁਸੀਂ ਮੁਸਕਰਾ ਰਹੇ ਹੋ? ਕਹਿੰਦੇ ਭਾਈ ਤੁਸੀਂ ਬਹੁਤ ਵੱਡੀ ਗਲਤੀ ਕੀਤੀ ਹੈ। ਉਹ ਕਹਿੰਦੇ ਮਹਾਰਾਜ ਕੀ ਗਲਤੀ ਕੀਤੀ ਹੈ? ਤੇ ਅੱਗੇ ਮਹਾਰਾਜ ਨੇ ਕਿਹਾ ਭਾਈ ਆਹ ਜਿਨ੍ਹਾਂ ਨੂੰ ਤੁਸੀਂ ਦਫਨਾਉਣ ਦੀ ਜਗ੍ਹਾ ਤੁਸੀਂ ਸੰਸਕਾਰ ਕੀਤਾ ਨਾ, ਇਹ ਬਹੁਤ ਗਲਤ ਕੀਤਾ, ਇਹ ਤੁਹਾਡੇ 'ਚ ਹੀ ਜੰਮਣਗੇ ਤੇ ਤੁਹਾਨੂੰ ਹੀ ਢਾਹ ਲਾਣਗੇ ਹੁਣ।
ਜੀ।
ਤੇ ਇਹ ਉਹੀ ਹੋ ਰਿਹਾ ਬਾਈ ਜੀ। ਆਹ ਜਿਹੜੇ ਜਥੇਦਾਰ ਬੈਠੇ ਨੇ, ਮੈਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਮੇਰੇ ਮੂੰਹ ਤੋਂ ਫਿਰ ਗਲਤ ਨਹੀਂ ਜਿਹੜੇ।
ਨਹੀਂ ਨਹੀਂ, ਤੁਸੀਂ ਤੁਸੀਂ ਬੇ ਬੇਧੜਕ ਹੋ ਕੇ ਬੋਲ ਸਕਦੇ ਹੋ, ਮੈਂ ਜਵਾਬ ਦਾਂਗਾ ਬੇਧੜਕ ਹੋ ਕੇ, ਡਰਨ ਦੀ ਕੋਈ ਲੋੜ ਨਹੀਂ। ਅਸੀਂ ਲੋਕਾਂ ਨੂੰ ਸੱਚ ਦਿਖਾਣਾ। ਮੈਂ ਇਸ ਤੋਂ ਬਾਅਦ ਸ਼ਰਮਾ ਜੀ ਕੋਲ ਜਾਵਾਂਗਾ, ਉਹ ਵੀ ਸੱਚ ਬੋਲਦੇ ਆ, ਡਾਕਟਰ ਸਾਹਿਬ ਵੀ ਨਹੀਂ ਡਰਦੇ।
ਵੀਰ ਜੀ ਗੱਲ ਉਹੀ ਹੈ ਵੀ ਸਾਨੂੰ ਕਿਸੇ ਨੇ ਵੈਰੀ ਸਾਡੇ ਤੇ ਨਾ ਕਦੀ ਵੀ ਇੰਨਾ ਹਾਵੀ ਨਹੀਂ ਹੋ ਸਕਿਆ, ਕਿਉਂਕਿ ਸਿੰਘ ਸ਼ੁਰੂ ਤੋਂ ਜਵਾਬ ਦਿੰਦੇ ਆਏ ਨੇ ਵੈਰੀ ਨੂੰ, ਪਰ ਸਾਨੂੰ ਜਦੋਂ ਵੀ ਢਾਹ ਲੱਗੀ ਹੈ ਨਾ ਸਾਡੇ ਵਿੱਚੋਂ ਹੀ ਆਪਣਾ ਕੋਈ ਇਹੋ ਜਿਹਾ ਉੱਠਦਾ ਜਿਹੜਾ ਸਾਨੂੰ ਥੱਲੇ ਨੂੰ ਖਿੱਚਦਾ, ਸਾਡੀ ਲੱਤ ਖਿੱਚਦਾ, ਔਰ ਉਹ ਹਜੇ ਤੱਕ ਚੱਲਦਾ ਆ ਰਿਹਾ।
ਜੀ
ਹੁਣ ਸਾਨੂੰ ਕੋਈ ਲੀਡਰ ਨਹੀਂ ਹੈ ਸਾਡੇ ਕੋਲ। ਸਾਡੇ ਸੰਤ ਸੀਗੇ ਚੁਰਾਸੀ ਚ ਸਾਨੂੰ ਲੀਡਰ ਮਿਲਿਆ ਸੀ, ਉਸ ਤੋਂ ਬਾਅਦ ਸਾਨੂੰ ਕੋਈ ਲੀਡਰ ਨਹੀਂ ਮਿਲਿਆ ਹਜੇ ਤੱਕ।
ਜੀ।
ਹਾਂ, ਕੋਈ ਲੀਡਰ ਦੀ ਥਾਂ ਤੇ ਉੱਠਣ ਦੀ ਕੋਸ਼ਿਸ਼ ਕਰਦਾ ਹੈ, ਉੱਠਦਾ, ਉਹ ਸਿੱਖ ਕੌਮ ਨੂੰ ਕਹਿੰਦਾ ਵੀ ਹਾਂ ਵੀ ਤੁਸੀਂ ਤਿਆਰ ਬਰ ਤਿਆਰ ਹੋ, ਸ਼ਸਤਰ ਰੱਖੋ, ਗੁਰੂ ਵਾਲੇ ਬਣੋ।
ਆ ਜਾਣਾ ਪਾਣੀ।
ਉਹ ਜਿਹੜਾ ਇਹ ਬਚਨ ਕਰੂਗਾ ਉਹਨੂੰ ਚੱਕ ਕੇ ਜੇਲ੍ਹਾਂ 'ਚ ਸੁੱਟਿਆ ਜਾਊਗਾ।
ਖੜ ਜਾਓ, ਮੈਂ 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 ਸ਼ਰਮਾ ਜੀ ਤੋਂ ਜਵਾਬ ਲੈਣਾ। ਸ਼ਰਮਾ ਜੀ ਸੁਣ ਰਹੇ ਹੋ ਤੁਸੀਂ? ਸਾਨੂੰ ਅੱਜ ਤੋਂ ਉਸ ਤੋਂ ਬਾਅਦ ਕੋਈ ਲੀਡਰ ਨਹੀਂ ਮਿਲਿਆ, ਜੇ ਕੋਈ ਮਿਲਦਾ ਤਾਂ ਸਾਨੂੰ ਜੇਲ੍ਹਾਂ ਸੁੱਟ ਦਿੱਤਾ ਜਾਂਦਾ ਹੈ।
ਬਿਲਕੁਲ ਮੋਦੀ ਸਾਹਿਬ, ਜੇ ਆਪਾਂ ਗੱਲ ਕਰੀਏ ਇਕੱਲਾ ਸਿੱਖ ਧਰਮ 'ਚ ਇਹ ਕਹਾਣਾ ਹੋਵੇ, ਹਰੇਕ ਧਰਮ 'ਚ ਹੋ ਗਿਆ ਜੀ।
ਜੀ।
ਜਿਹੜੇ ਬੰਦੇ ਕੋਲ ਕਮਾਨ ਆ ਜਾਂਦੀ ਹੈ, ਜਿਹੜੇ ਬੰਦੇ ਨੂੰ ਪ੍ਰਧਾਨਗੀ ਮਿਲ ਜਾਂਦੀ ਹੈ, ਜਿਹੜੇ ਬੰਦੇ ਦੇ ਹੱਥ 'ਚ ਚਾਬੀ ਆ ਜਾਂਦੀ ਹੈ, ਉਹ ਬੰਦਾ ਸੋਚਦਾ ਬਸ ਮੇਰੇ ਹੀ ਢਿੱਡ ਭਰੇ, ਮੇਰਾ ਹੀ ਕੱਪੜਾ ਲੀੜਾ ਚੱਲਦਾ ਰਹੇ, ਮੇਰੀਆਂ ਗੱਡੀਆਂ ਜਿਹੜੀਆਂ ਜਾਇਦਾਦਾਂ ਮੇਰੀਆਂ ਬਣਦੀਆਂ ਰਹਿਣ, ਬਾਕੀ ਧਰਮ ਜਿੱਥੇ ਮਰਜ਼ੀ ਜਾਵੇ, ਧਰਮ ਦੇ ਲੋਕ ਜਿੱਥੇ ਮਰਜ਼ੀ ਜਾਣ, ਗੁਰੂ ਸਾਹਿਬ ਜਿੱਥੇ ਮਰਜ਼ੀ ਜਾਣ, ਦੇਵੀ ਦੇਵਤੇ ਜਿੱਥੇ ਮਰਜ਼ੀ ਜਾਣ, ਇਹ ਲੋਕ ਸਿਰਫ ਆਪਣਾ ਹੀ ਜਿਹੜਾ ਕਿਤੇ ਨਾ ਕਿਤੇ ਜੇਬਾਂ ਭਰਨ ਤੇ ਲੱਗੇ ਹੋਏ ਨੇ। ਜਿਵੇਂ ਤੁਸੀਂ ਪ੍ਰੀਤੀ ਜ਼ਿੰਟਾ ਦੀ ਗੱਲ ਕਰਦੇ, ਬਹੁਤ ਵਧੀਆ ਜਿਹੜਾ ਸ਼ਲਾਘਾਯੋਗ ਕਦਮ ਹੈ, ਅਸੀਂ ਇਸ ਚੀਜ਼ ਦੀ ਸ਼ਲਾਘਾ ਕਰਦੇ ਹਾਂ। ਬਹੁਤ ਵਧੀਆ ਜਿਹੜੀ ਸੋਚ ਹੈ, ਜਿਹੜਾ ਉਹਨਾਂ ਨੇ ਕਿਹਾ ਵੀ ਘਰ ਘਰ ਜਾ ਕੇ ਸਾਡੇ ਟੀਮ ਦੇ ਮੈਂਬਰ ਉਹ ਸ਼ਹੀਦਾਂ ਨੂੰ ਜਿਹੜਾ ਜੋ ਵੀ ਉਹ ਹੈਲਪ ਬਣਦੀ ਹੈ, ਜੋ ਵੀ ਮਦਦ ਬਣਦੀ ਹੈ ਉਹ ਦੇਣਗੇ। ਬਿਲਕੁਲ ਗਰਾਊਂਡ ਜ਼ੀਰੋ ਤੇ ਆ ਕੇ ਇੱਕਣ ਹੀ ਹੋਣਾ ਚਾਹੀਦਾ। ਅਗਰ ਸਰਕਾਰਾਂ ਏਦਾਂ ਕੰਮ ਕਰਨ ਜਾਂ ਇਹ ਜਥੇਬੰਦੀਆਂ ਸੰਗਠਨ ਏਦਾਂ ਕੰਮ ਕਰਨ, ਫਿਰ ਸਾਨੂੰ ਨਹੀਂ ਜੀ ਲੱਗਦਾ ਵੀ ਏਦਾਂ ਦੇ ਬੰਦਿਆਂ ਨੂੰ ਅੱਗੇ ਆਉਣ ਦੀ ਲੋੜ ਪਊਗੀ।
ਚਲੋ ਰਿੰਪੀ ਆਬਾ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਤੇ ਮੈਂ ਤੁਹਾਡੇ ਤੋਂ ਇਜਾਜ਼ਤ ਮੰਗਦਾ, ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂ, ਵਾਹਿਗੁਰੂ ਜੀ ਫਤਿਹ। ਤੇ ਡਾਕਟਰ ਸਾਹਿਬ, ਆਖਰੀ ਸਵਾਲ ਡਾਕਟਰ ਸਾਹਿਬ, ਉਹ ਜ਼ਖਮ ਕਿਵੇਂ ਭੁੱਲਣਗੇ? ਦੇਖੋ ਅੱਜ ਵੀ ਸ਼ਹੀਦਾਂ ਦੇ ਪਰਿਵਾਰ ਸਾਡੇ ਵਿੱਚ ਨੇ।
ਦੇਖੋ ਜੀ, ਜੇ ਉਹ ਜ਼ਖਮ ਤਾਂ ਭੁੱਲਦੇ ਨਹੀਂ, ਭੁੱਲਣ ਦੀ ਕੋਸ਼ਿਸ਼ ਹੋ ਸਕਦਾ ਕੋਈ ਉਹਦੇ ਤੇ ਕੋਈ ਮੱਲਮ ਜ਼ਖਮ ਦੇ ਉੱਤੇ ਲੱਗ ਜੇ, ਤੇ ਜ਼ਖਮ ਦੇ ਉੱਤੇ ਮੱਲਮ ਇਹ ਲੱਗ ਸਕਦੀ ਹੈ, ਜਿਹੜਾ ਸਿੱਖ ਧਰਮ ਹੈ ਨਾ ਜੀ, ਇਹਦੇ ਵਿੱਚ ਜ਼ੀਰੋ ਗਰੀਬੀ ਤੋਂ ਲੈ ਕੇ ਦੁਨੀਆ ਦੇ ਸਰਮਾਏਦਾਰ ਲੋਕਾਂ ਤਾਈਂ ਸਿੱਖ ਨੇ।
ਜੀ, ਜੀ
ਸਿੱਖ ਧਰਮ ਨੂੰ, ਸਿੱਖ ਧਰਮ ਦੇ ਜੇ ਉਹ ਅਸਲੀ ਅਹੁਦੇਦਾਰ ਇਕੱਤਰ ਹੋ ਕੇ ਸਿੱਖ ਧਰਮ ਵਾਸਤੇ ਇੱਕ ਜਿਹੜੀ ਆਮਦਨ ਦਾ ਸਰੋਤ ਹੈ ਉਹ ਇੱਕ ਲਿਮਟ ਕਰ ਦੇਣ, ਉਹਦੀ ਲਿਮਿਟੇਸ਼ਨ ਹੋ ਜੇ ਵੀ ਇੱਥੋਂ ਵੱਧਦਾ ਹੈ ਜਿਹੜਾ ਉਹ ਸਮਾਨ ਮਤਲਬ ਪੰਥ ਦਾ, ਉਸ ਨੂੰ ਵਧੀਆ ਸਮਾਨ ਉਹਦੇ ਕੋਲੇ ਰੱਖ ਕੇ, ਜਿਵੇਂ ਸੀਲਿੰਗ ਐਕਟ ਆਇਆ ਸੀਗਾ ਵੀ ਤੇਰਾਂ ਏਕੜ ਜ਼ਮੀਨ ਤੋਂ ਵੱਧ ਕੋਈ ਰੱਖ ਨਹੀਂ ਸਕਦਾ, ਮਤਲਬ ਇਸ ਤਰ੍ਹਾਂ ਦਾ ਜਿਹੜਾ ਐਕਟ ਕੋਈ ਬਣੇ ਜਿਹਦੇ ਵਿੱਚ ਜਿਹੜੇ ਜ਼ੀਰੋ ਵਾਲੇ ਸਿੱਖ ਨੇ ਉਹ ਵੀ ਆਪਦਾ ਮਾਣ ਮਹਿਸੂਸ ਕਰਨ ਤੇ ਜਿਹੜੇ ਅਰਬਾਂ ਖਰਬਾਂ ਰੁਪਈਆਂ ਦੇ ਮਾਲਕ ਨੇ ਉਹ ਵੀ ਇਹਦੇ ਚ ਮਾਣ ਮਹਿਸੂਸ ਕਰਨ।
ਜੀ।
ਬਦਕਿਸਮਤੀ ਇਹ ਹੈ ਵੀ ਜਿੰਨਾ ਚਿਰ ਸਿਆਸਤ ਲੋਕ ਧਰਮ ਦੇ ਉੱਤੇ ਭਾਰੂ ਰਹਿਣਗੇ ਓਨਾ ਚਿਰ ਇਹ ਇਕੱਲੀਆਂ ਗੱਲਾਂ ਹੀ ਰਹਿ ਜਾਣਗੀਆਂ। ਜਿੰਨਾ ਚਿਰ ਧਰਮ ਦਾ ਜਿੰਨਾ ਚਿਰ ਧਰਮ ਦਾ ਜਿਹੜਾ ਜੈ ਜੈਕਾਰ ਸਿਆਸਤ ਦੇ ਉੱਤੇ ਨਹੀਂ ਹੁੰਦੀ ਓਨਾ ਚਿਰ ਸਿੱਖ ਕੌਮ ਦਾ ਭਲਾ ਨਹੀਂ ਹੁੰਦਾ। ਜਦੋਂ ਰਾਜਨੀਤਿਕ ਲੋਕਾਂ ਦੀ ਜਿਹੜੀ ਪੁਸ਼ਤ ਪਨਾਹੀ ਧਾਰਮਿਕ ਲੋਕ ਕਰਨਗੇ, ਜਦੋਂ ਕਿ ਧਾਰਮਿਕ ਲੋਕਾਂ ਦੀ ਪੁਸ਼ਤ ਪਨਾਹੀ ਕਰਨ ਦਾ ਫਰਜ਼ ਬਣਦਾ ਹੁੰਦਾ ਸਿਆਸੀ ਲੋਕਾਂ ਦਾ, ਕਿਉਂਕਿ ਸਿਆਸਤ ਛੋਟੀ ਹੈ, ਧਰਮ ਵੱਡਾ। ਗੱਲ ਕਰ ਜਿਹੜੇ ਅੱਜ ਦੇ ਸਿੱਖਾਂ ਦੀ ਲੀਡਰਸ਼ਿਪ ਨੇ ਮਤਲਬ ਇਹ ਅਸੂਲ ਗਲਤ ਬਣਾਤਾ ਨਾ ਵੀ ਧਰਮ ਦੇ ਨਾਲੋਂ ਸਿਆਸਤ ਉੱਚੀ, ਇਹਦੇ ਕਰਕੇ ਮਤਲਬ ਜਿਹੜੇ ਇਸ ਤਰ੍ਹਾਂ ਦੇ ਘਟਨਾਵਾਂ ਨੇ, ਇਸ ਤਰ੍ਹਾਂ ਦੇ ਦੁੱਖ ਨੇ, ਉਹ ਮਤਲਬ ਸਿੱਖ ਕੌਮ ਦੇ ਉੱਤੇ ਆਈ ਜਾਂਦੇ ਨੇ। ਤੇ ਪ੍ਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਮਤਲਬ ਜਿਹੜੇ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਉਹ ਨਾ ਆਉਣ ਤੇ ਜਿਹੜੇ ਇਹਨਾਂ ਦੇ ਲੀਡਰ ਨੇ ਉਹਨਾਂ ਨੂੰ ਪ੍ਰਮਾਤਮਾ ਸੁਮੱਤ ਬਖਸ਼ੇ, ਇਸ ਪੰਥ ਚੜ੍ਹਦੀ ਕਲਾ 'ਚ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਚਲੋ ਡਾਕਟਰ ਸਾਹਿਬ, ਧੰਨਵਾਦ ਤੁਹਾਡਾ ਜੀ।
ਮਿਹਰਬਾਨੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ, ਤੇ ਵਿੱਚ ਸਾਡੇ ਨਾਲ ਪੱਤਰਕਾਰ ਸਾਡੇ ਜੁੜੇ ਸੰਜੀਵ ਸ਼ਰਮਾ ਜੀ, ਤੇ ਵਿੱਚ ਸਾਡੇ ਇੱਕ ਮਿੱਤਰ ਨੇ ਰਿੰਪੀ ਬਾਬਾ ਜੀ, ਜੋ ਕਿ ਆਪਣੀ ਗੁਰਦੁਆਰਾ ਸਾਹਿਬ ਸੇਵਾ ਕਰਦੇ ਨੇ ਪਟਿਆਲੇ ਦੁੱਖ ਨਿਵਾਰਨ ਸਾਹਿਬ। ਇਹਨਾਂ ਦੀ ਗੱਤਕਾ ਅਕੈਡਮੀ ਵੀ ਹੈ। ਹਾਲਾਂਕਿ ਉਹ ਬੋਲਣਾ ਚਾਹੁੰਦੇ ਨਹੀਂ ਸੀ, ਪਰ ਫਿਰ ਵੀ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਬੋਲੋ, ਕਿਉਂਕਿ ਦੋਸਤੋ ਜਿਹੜਾ ਅੱਜ ਦਾ ਇਤਿਹਾਸ ਦਾ ਦਿਨ ਹੈ, ਅੱਜ ਸਾਨੂੰ ਇਕਤਾਲੀ ਸਾਲ ਹੋ ਗਏ ਸਾਡੇ ਉਹ ਸ਼ਹੀਦ ਪਰਿਵਾਰ ਜਿਨ੍ਹਾਂ ਦੇ ਕਿ ਵਲੂੰਧਰੇ ਹੁਣ ਤੱਕ ਉਹ ਸਹੀ ਨਹੀਂ ਹੋਏ ਨੇ, ਜ਼ਖਮ ਉਹਨਾਂ ਦੇ ਬਹੁਤ ਡੂੰਘੇ ਨੇ, ਸੱਟਾਂ ਬਹੁਤ ਵੱਡੀਆਂ ਵੱਜੀਆਂ ਨੇ। ਪਰ ਹੈਰਾਨੀ ਇਸ ਗੱਲ ਦੀ ਹੈ ਕਿ ਸਰਕਾਰਾਂ ਨੇ ਉਹਨਾਂ ਨੂੰ ਇੱਕ ਵਾਰ ਵੀ ਜਾ ਕੇ ਪੁੱਛਿਆ ਨਹੀਂ। ਜਿਹੜਾ ਦਰਬਾਰ ਸਾਹਿਬ ਤੇ ਸਾਕਾ ਨੀਲਾ ਤਾਰਾ ਹੋਇਆ, ਉਹ ਅੱਜ ਤੱਕ ਪੂਰੇ ਸੰਸਾਰ ਵਿੱਚ ਯਾਦ ਕੀਤਾ ਜਾਂਦਾ ਹੈ। ਯਾਦ ਤਾਂ ਕੀਤਾ ਜਾਂਦਾ ਹੈ ਕਿ ਲੋਕਾਂ ਨੂੰ ਨਮਨ ਕੀਤਾ ਜਾਂਦਾ ਹੈ। ਔਰ punjab ਬਦਨਾਮ ਹੋਇਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਅੰਦਰ ਫੌਜ ਵੜੀ। ਫੌਜ ਕਿਉਂ ਵੜੀ? ਪਹਿਲੀ ਸਾਡੀ ਮਹਿਲਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਬਹੁਤ ਹੀ ਗਲਤ ਡਿਸੀਜ਼ਨ ਲਿੱਤਾ, ਜਿਸ ਕਰਕੇ ਉਹਨਾਂ ਦੀ ਸਰਕਾਰ ਵੀ ਟੁੱਟੀ ਬਾਅਦ ਚ, ਕਿਉਂਕਿ ਉਹਦੀ ਇੱਕ ਜਿੱਦ ਬਣ ਗਈ ਸੀ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਮੈਂ ਮਾਰਨਾ ਹੀ ਮਾਰਨਾ। ਹਾਲਾਂਕਿ ਉਹ ਜਿਵੇਂ ਦੱਸਿਆ ਸਾਨੂੰ ਸਾਡੇ ਲੋਕਾਂ ਨੇ ਕਿ ਉਹ ਬਾਹਰ ਆ ਰਹੇ ਸੀ, ਪਰ ਕੁਝ ਗੱਦਾਰ ਉਹਨਾਂ ਦੇ ਅੰਦਰ ਫਿੱਟ ਕਰ ਦਿੱਤੇ ਗਏ ਸੀ, ਜਿਨ੍ਹਾਂ ਨੇ ਲੋਕੇਸ਼ਨ ਦਿੱਤੀ ਕਿ ਸੰਤ ਭਿੰਡਰਾਂ ਵਾਲੇ ਇੱਥੇ ਪਾਠ ਕਰ ਰਹੇ ਨੇ। ਉੱਥੇ ਹੀ ਉਹ ਫਾਇਰਿੰਗ ਕੀਤੀ ਗਈ, ਉੱਥੇ ਹੀ ਉਹ ਬੰਬ ਡਿੱਗ ਗਿਆ। ਤਾਂ ਜਿਸ ਤੋਂ ਬਾਅਦ ਉਹਨੂੰ ਪਤਾ ਸੀ, ਇਹ ਜਿਹੜੀ ਸਾਡੀ ਮਹਿਲਾ ਪ੍ਰਧਾਨ ਮੰਤਰੀ ਸੀ ਇੰਦਰਾ ਗਾਂਧੀ, ਉਹਨਾਂ ਨੂੰ ਪਤਾ ਸੀ ਕਿ ਜੇਕਰ ਇਹ ਸੰਤ ਭਿੰਡਰਾਂ ਵਾਲਾ ਬਾਹਰ ਆ ਗਿਆ ਤਾਂ ਮੈਂ ਥੱਲੇ ਹੋ ਜਾਵਾਂਗੀ, ਇਹ ਆਉਣ ਵਾਲਾ ਪੀਐਮ ਬਣ ਜਾਏਗਾ, ਜਿਸ ਕਰਕੇ ਸਾਰਾ ਘੱਲੂਘਾਰਾ ਕੀਤਾ ਗਿਆ। ਔਰ ਪਤਾ ਨਹੀਂ ਦੋ ਹਜ਼ਾਰ ਤੋਂ ਜ਼ਿਆਦਾ ਕਿੰਨੇ ਹੀ ਨੌਜਵਾਨ ਵਿਅਕਤੀ, ਬਜ਼ੁਰਗ, ਛੋਟੇ ਛੋਟੇ ਬੱਚੇ ਜੋ ਇਸ ਦੇ ਵਿੱਚ ਸ਼ਹੀਦ ਹੋਏ। ਹਾਲਾਂਕਿ ਸਰਕਾਰਾਂ ਨੇ ਉਹਨੂੰ ਸ਼ਹੀਦਾਂ ਦਰਜਾ ਨਹੀਂ ਦਿੱਤਾ, ਪਰ ਜਦੋਂ ਅਸੀਂ ਸ਼੍ਰੀ ਦਰਬਾਰ ਸਾਹਿਬ ਵੱਲ ਜਾਂਦੇ ਹਾਂ ਤਾਂ ਉਹਨਾਂ ਬੱਚਿਆਂ ਦੀਆਂ ਫੋਟੋਆਂ ਅੱਜ ਵੀ ਸ਼ਹੀਦਾਂ ਦੇ ਨਾਮ ਤੇ ਜਾਣੀਆਂ ਜਾਂਦੀਆਂ। ਸੋ ਦੋਸਤੋ, ਤੁਹਾਨੂੰ ਕਿਵੇਂ ਲੱਗਦਾ ਹੈ ਕਿ ਸਰਕਾਰ ਨੇ ਠੀਕ ਕੀਤਾ ਜਾਂ ਗਲਤ? ਜੋ ਵੀ ਤੁਹਾਡੇ ਮਨ ਦੇ ਵਿਚਾਰ ਨੇ ਉਹ ਸਾਨੂੰ ਕਮੈਂਟ ਜ਼ਰੂਰ ਕਰਿਓ ਕਿ ਤੁਹਾਡੇ ਕਮੈਂਟ ਸਾਨੂੰ ਹੌਸਲਾ ਦਿੰਦੇ ਨੇ ਅਜਿਹੇ ਮੁੱਦਿਆਂ ਨੂੰ ਚਲਾਉਣ ਦੇ। ਸੋ ਦੋਸਤੋ, ਇਹ ਸਾਡਾ ਹੁਣ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ, ਤੇ ਮੈਨੂੰ ਫਿਲਹਾਲ ਲਈ।